ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਮਰਿੰਦਰ ਸਿੰਘ ਵੜਿੰਗ ਨੇ ਪੰਜਾਬ ਸਟੇਟ ਐਸਸੀ ਕਮਿਸ਼ਨ ਵੱਲੋਂ ਦਿੱਤੇ ਜਾ ਰਹੇ ਫੈਸਲੇ ਜਾਂ ਪੇਸ਼ਕੀਆਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਤੇ ਅੱਜ ਇਸ ਮਸਲੇ ਦੇ ਵਿੱਚ ਸੁਣਵਾਈ ਹੋ ਚੁੱਕੀ ਆ ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਐਡਵੋਕੇਟ ਨਿਖਲ ਕਈ ਨਿਖਲ ਕਈ ਜੀ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਜੀ ਥੈਂਕ ਯੂ ਨਿੱਕਲ ਜੀ ਮੈਂ ਜਾਨਣਾ ਚਾਹਾਂਗਾ ਕਿ ਕਾਂਗਰਸ ਪਾਰਟੀ ਦੇ ਪ੍ਰੈਸ ਰਾਜਾ ਮਰਿੰਦਰ ਸਿੰਘ ਵੜਿੰਗ ਵੱਲੋਂ ਕੀ ਪ੍ਰੇਰ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ ਤੇ ਅੱਜ ਹਾਈ ਕੋਰਟ ਵੱਲੋਂ ਕੀ ਨਿਰਦੇਸ਼ ਜਾਰੀ ਕੀਤੇ ਗਏ ਨੇ ਜੋ ਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੈ ਉਹਨਾਂ ਨੇ ਪੰਜਾਬ ਅਤੇ ਰਹਿਣਾ ਹਾਈ ਕੋਰਟ ਵਿੱਚ ਪਟੀਸ਼ਨ ਡਾਲੀ ਸੀ ਉਸ ਵਿੱਚ ਉਹਨਾਂ ਨੇ ਪ੍ਰੇਰ ਇਹ ਕਰੀ ਸੀ ਕਿ ਜੋ ਐਸਸੀ ਐਸਟੀ ਕਮਿਸ਼ਨ ਹੈ उनकी जो प्रोसीडिंग्स है जो सुमोटो उन्होंने इनिशिएट करी है उनके खिलाफ उसको फ्वाश करा जाए और उनकी प्रोसीडिंग्स को रोका जाए जी उनकी प्रेयर ये थी कि ऑलरेडी एफ आई रजिस्टर हो चुकी है और ये जो पैरेलल इंक्वायरी और पैरेलल पैरेलली जो कमीशन इंटरफेरेंस कर रही है ये इलीगल है जी। तो आज पंजाब एंड हरियाणा हाईकोर्ट ने नोटिस इशू करते हुए नेक्स्ट डेट तक ऑर्डर करा है की जो एस सी कमिश्नर है वो कोई भी कोई भी इंटरफेरेंस नहीं करेंगे इन्वेस्टिगेशन में जो एफ उनके खिलाफ रजिस्टर हो चुकी है ਜੀ ਮੋٹے ਰੂਪ ਚ ਇਹ ਜੇ ਸਮਝਣਾ ਆਪਣੇ ਆਸਾਨ ਭਾਸ਼ਾ ਦੇ ਵਿੱਚ ਕਿ ਜਿਹੜਾ ਹੁਣ ਜਿਹੜੀ ਪੰਜਾਬ ਐਸਸੀ ਕਮਿਸ਼ਨ ਆ ਉਹ ਇਸ ਮਸਲੇ ਦੇ ਵਿੱਚ ਉਹਨ ਕੋਈ ਅਗਲੇ ਹਕੂਮਤਾਂ ਕੋਈ ਕਾਰਵਾਈ ਨਹੀਂ ਕਰ ਸਕਦਾ ਹਾਂ ਜੀ ਜੋ ਇਨਵੈਸਟੀਗੇਸ਼ਨ ਉਹਨਕੇ ਖਿਲਾਫ ਹੈ ਉਸਨੇ ਕੋਈ ਇੰਟਰਫੀਰੈਂਸ ਨਹੀਂ ਕਰ ਸਕਦਾ ਕੋਈ ਆਰਡਰ ਨਹੀਂ ਕਰ ਸਕਤੇ ਔਰ ਜਿਵੇਂ ਵਾਰ-ਵਾਰ ਐਸਸੀ ਕਮਿਸ਼ਨ ਵੱਲੋਂ ਉਹਨਾਂ ਨੂੰ ਤਲਬ ਕੀਤਾ ਜਾ ਰਿਹਾ ਸੀ ਜਾਂ ਉਹਨਾਂ ਦੇ ਬਾਬਤ ਸੰਬੰਧਿਤ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਨੂੰ ਵੀ ਤਲਬ ਕੀਤਾ ਜਾ ਰਿਹਾ ਸੀ ਕੀ ਉਹ ਵੀ ਰੋਕ ਲੱਗ ਗਈ ਹੈ ਜੀ ਉਸ ਤੇ ਵੀ ਅਬ ਰੋਕ ਲੱਗ ਗਈ ਹੈ ਕਿਉਂਕਿ ਸਾਰੇ ਇਨਵੈਸਟੀਗੇਸ਼ਨ ਮੇਂ ਹੀ ਕੇ ਕਨਸਰਨਿੰਗ ਇਹ ਸਾਰੇ ਕਾਲਸ ਕਰੇ ਜਾ ਰਹੇ تھے ਸਮನ್ಸ್ ਕਰੇ ਜਾ ਰਹੇ تھے ਤੋਂ ਉਸ ਤੇ ਹਾਈ ਕੋਰਟ ਮੇਂ ਰੋਕ ਲਗਾ ਦੀ ਹੈ ਮੇਟਰ ਹੁਣ ਰਾਜਾ ਮਰਿੰਦਰ ਸਿੰਘ ਵੜਿੰਗ ਨੂੰ ਐਸੇ ਕਮਿਸ਼ਨ ਦੇ ਅੱਗੇ ਪੇਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ ਹਾਂਜੀ ਯੈਸ ਇਸ ਸਬਾਬ ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਕੀ ਕੀ ਦਲੀਲਾਂ ਦਿੱਤੀਆਂ ਸੀ ਰਾਜਾ ਮਰਿੰਦਰ ਸਿੰਘ ਵੜਿੰਗ ਵੱਲੋਂ उनका कहना था कि जो जो कमीशन होती है उसकी सिर्फ जो पावर होती है सिर्फ एडवाइजरी पावर होती है सिर्फ रिकमेंडरी पावर होती है बट जो इंटरम ऑर्डर पास करे जा रहे थे वो बियॉन्ड बियॉन्ड उनके पावर्स थे और थे और तो वो सारे इनिगल थे तो उसको ग्राउंड बनाते हुए उन्होंने पंजाब एंड हरियाणा में अपनी क्वेश्चि पटिशन डाली थी जी नेक्स्ट इस केस की नेरिंग कदों है जी जो नेक्स्ट डेट अभी हाई कोर्ट से अपडेट होगी जब ऑर्डर आ जाएगा नेक्स्ट डेट तक जो कमीशन को ऑर्डर करा गया कि वो इंटरफेयर नहीं करेंगे एफआईआर में ਜੀ اور ਪਟੀਸ਼ਨ ਦੇ ਵਿੱਚ ਕੋਈ ਇਸ ਤਰ੍ਹਾਂ ਵੀ ਮੈਂਸ਼ਨ ਕੀਤੇ ਦਿੱਤਾ ਗਿਆ ਸੀ ਕੋਈ ਆਰਗੂਮੈਂਟ ਜਾਂ ਫੈਕਟਸ ਕਿ ਜਿਹੜਾ ਐਸਸੀ ਐਸਟੀ ਕਮਿਸ਼ਨ ਹੈ ਇਹਦੇ ਆਪਣੇ ਰਾਈਟ ਨੇ ਇਹਦੇ ਆਪਣੇ ਅਧਿਕਾਰ ਖੇਤਰ ਨੇ जो बेसिकली उनकी इंटरव्यू जो पटिशन में उनके इंटरव्यूज वगैरह और जो वीडियो क्लिपिंग्स थी वो लगाई गई थी कि किस तरह इंटरम ऑर्डर्स पास करे जा रहे हैं जो कि उनकी पावर्स के बियॉन्ड है कि जो कमीशन है वो सिर्फ एक एडवाइजरी बॉडी है सिर्फ इंक्वायरी करके रेकमेंड रेकमेंड कर सकती है किसी भी स्टेट गवर्नमेंट को बट सिंस एक्शन के ऑर्डर्स करे जा रहे थे वो सारे इलीगल थे तो ये ग्राउंड बनाए उनकी पटिशन में एडवोकेट साहब एक होर आप समझ सकते फिलहाल राजा अमरिंदर सिंह वड़िंग होना हाई कोर्ट तो एक वीडी राहत मिली है हां जी उनको आज क्योंकि जो प्रोसीडिंग्स थी और इंटरफेरेंस थी एससी को कमीशन की एफयरमेंट के खिलाफ उस पर रोक लगा दिया गया है और दूसरा इस मसले ਦੇ ਵਿੱਚ ਜਿਹੜਾ ਇਹਨਾਂ ਨੇ ਹੋਰ ਵੀ ਕੁਝ ਮੈਂਸ਼ਨ ਕੀਤਾ ਸੀ ਰਾਜਾ ਮਰਿੰਦਰ ਸਿੰਘ ਵੜਿੰਗ ਵੱਲੋਂ ਆਪਣੀ ਪਟੀਸ਼ਨ ਦੇ ਵਿੱਚ ਕਿ ਇਹ ਮਾਮਲਾ ਪੋਲਿਟੀਕਲ ਤੌਰ ਤੇ ਤੂਲ ਦਿੱਤਾ ਜਾ ਰਿਹਾ ਹੈ ਕਮਿਸ਼ਨ ਵੱਲੋਂ ਜਾਂ ਕੁਝ ਇਸਾ ਦੇ ਉਹਨਾਂ ਨੇ ਵੀ ਜ਼ਿਕਰ ਕੀਤਾ ਉਹਨਾਂ ਦਾ ਕਹਿਣਾ تھا ਕਿਉਂਕਿ ਇਲੈਕਸ਼ਨ ਕਮਿਸ਼ਨ تھا ਇਲੈਕਸ਼ਨ ਆਲਰੇਡੀ ਬਾਇਲੈਕਸ਼ਨ ਹੋ ਰਹੇ تھے اور మోڈل کوڈ اف کنڈکٹ ਲੱਗ ਚੁੱਕਾ تھا

ਜੋ ਸਟੇਟ ਸੀ ਉਹ ਕਹਿ ਰਹੇ ਸਨ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਰ ਜੋ ਸਾਰੀ ਦਲੀਲਾਂ ਨੂੰ ਸੁਣਨ ਦੇ ਬਾਅਦ ਹਾਈ ਕੋਰਟ ਨੇ ਜੋ ਨੋਟਿਸ ਇਸ਼ੂ ਕਰਾਇਆ ਹੈ ਔਰ ਜੋ ਨੈਕਸਟ ਡੇਟ ਤੱਕ ਉਹਨਾਂ ਨੇ ਇਨਕੇ ਫੇਵਰ ਮੈਂ ਟੈਰਮ ਆਰਡਰ ਪਾਸ ਕਰਨਾ ਇੱਕ ਮੈਂ ਹੋਰ ਤੁਹਾਡੇ ਕੋਲ ਸਮਝਣਾ ਚਾਹਾਂਗਾ ਨੁਕਤਾ ਹੈ ਕਿ ਜਿਵੇਂ ਰਾਜਾ ਮਰਿੰਦਰ ਸਿੰਘ ਵੜਿੰਗ ਨੂੰ ਰਾਹਤ ਮਿਲੀ ਹੈ ਕਿ ਹੁਣ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ ਜਿੱਥੇ ਕਪੂਰਥਲਾ ਦੇ ਵਿੱਚ ਕੇਸ ਰਜਿਸਟਰਡ ਹੋਇਆ ਕਿ ਉਹਨਾਂ ਨੂੰ ਵੀ ਰਾਹਤ ਮਿਲੀ ਕਿ ਉਹ ਹੁਣ ਕਮਿਸ਼ਨ ਅੱਗੇ ਨਹੀਂ ਪੇਸ਼ ਹੋ ਸਕਦੇ जो इंटरफेरेंस है वो इंटायर इन एनी केस किस तरह एफ आई आर के रिलेटेड है तो एफ आई आर में कोई भी इन्वेस्टिगेशन में कोई भी जैसे ऑफिसर्स को बुलाना वो सारा कुछ करना उस सब पे हाईकोर्ट ने रोक लगाई है क्योंकि जो उनका मेन ग्राउंड था कि ऑफिसर्स को बुला के वो जो डायरेक्शन पास करी जा रही है वो इंटरफेरेंस करी जा रही है उनकी इन्वेस्टिगेशन में तो उसके उसको ग्राउंड बनाते हुए उन्होंने हाईकोर्ट में अप्रोच करा था और हाईकोर्ट ने उसी कंसर्निंग जो इन्वेस्टिगेशन में इंटरफेरेंस थी उसको स्टे करा है ਕਪੂਰਥਲਾ ਪੁਲਿਸ ਵੱਲੋਂ ਵੀ ਕੋਈ ਪੇਸ਼ ਹੋਏ ਸੀ ਕਿ ਕੋਈ ਅਫੀਸਰ ਕੇ ਸਿਰਫ ਸਟੇਟ ਵੱਲੋਂ ਹੀ ਕੋਈ ਐਡਵੋਕੇਟ ਸਾਹਿਬ ਪੇਸ਼ ਹੋਏ ਸੀ ਸਟੇਟ ਆਫ ਪੰਜਾਬ ਹੀ ਜੋ ਪੁਲਿਸ ਡਿਪਾਰਟਮੈਂਟ ਕੋ ਹਾਈ ਕੋਰਟ ਮੇ ਰਿਪਰੈਜ਼ੈਂਟ ਕਰ ਰਹੀ تھی ਜੀ ਚਲੋ ਬੋਬੋ ਸ਼ੁਕਰੀਆ ਧੰਨਵਾਦ ਤੁਹਾਡਾ थैंक यू ਅਸਲ ਚ ਪੂਰਾ ਮਸਲਾ ਇਹ ਹੈ ਕਿ ਜਦੋਂ ਜਿਮਨੀ ਚੋਣ ਤਰਨਤਾਰਨ ਦੇ ਚੱਲ ਰਹੀ ਸੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਵੱਲੋਂ ਕਾਂਗਰਸ ਪਾਰਟੀ ਦੇ ਮਰਹੂਮ ਸੀਨੀਅਰ ਨੇਤਾ ਬੂਟਾ ਸਿੰਘ ਨੂੰ ਲੈ ਕੇ ਅਜਿਹੀਆਂ ਵਿਵਾਦਿਤ ਟਿੱਪਣੀਆਂ ਦਿੱਤੀਆਂ ਸੀ ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਕੰਮ ਬਾਰੇ ਉਹਨਾਂ ਦੇ ਰੰਗ ਬਾਰੇ ਗੱਲ ਕੀਤੀ ਸੀ ਕਿ ਉਹ ਇੱਕ ਕਾਲਾ ਰੰਗ ਬੂਟਾ ਸਿੰਘ ਪੱਠੇ ਪਾਉਂਦਾ ਸੀ ਇਸ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇੱਕ ਆਫੇ ਮੁੱਦਾ ਤੂਲ ਪੋ ਜਿਹੜਾ ਬ ਉਹ ਫੜ ਚੁੱਕਾ ਸੀ ਪੰਜਾਬ ਭਰ ਦੇ ਵਿੱਚ ਰਾਜਾ ਮਰਿੰਦਰ ਸਿੰਘ ਵੜਿੰਗ ਦੇ ਪੁਤਲੇ ਵੀ ਸਾੜੇ ਗਏ ਸੀ ਔਰ ਕਾਂਗਰਸ ਪਾਰਟੀ ਨੂੰ ਬੈਕਫੋਰਡ ਤੇ ਵੀ ਆਉਣਾ ਪਿਆ ਸੀ ਇਥੋਂ ਤੱਕ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਮਰਿੰਦਰ ਸਿੰਘ ਵੜਿੰਗ ਨੂੰ ਮਾਫੀ ਵੀ ਜਨਤਕ ਤੌਰ ਤੇ ਮਾਫੀ ਮੰਗਣੀ ਪਈ ਸੀ ਇਥੋਂ ਤੱਕ ਉਹਨਾਂ ਕਹਿੰਿਆ ਕਿ ਸੀ ਬੂਟਾ ਸੇ ਬਹੁਤ ਹੀ ਉੱਚ ਅਹੁਦੇ ਤੇ ਬੈਠੇ ਨੇ ਤੇ ਮੇਰਾ ਮੇਰੇ ਪਿਤਾ ਸਮਾਨ ਲੇਕਿਨ ਮਾਮਲਾ ਕਾਫੀ ਜਿਹੜਾ ਧੂੜ ਫੜਦਾ ਰਿਹਾ ਸ਼੍ਰੋਮ ਨਿਕਾਲੀ ਦਲ ਜਾਂ ਆਮਾਦੀ ਪਾਰਟੀ ਵੱਲੋਂ ਵੀ ਰਾਜਾ ਮਰਿੰਦਰ ਸਿੰਘ ਵੜਿੰਗ ਤੇ ਹਮਲੇ ਕੀਤੇ ਗਏ ਨੇ ਸਿਆਸੀ ਤੌਰ ਤੇ ਔਰ ਕਾਂਗਰਸ ਪਾਰਟੀ ਨੂੰ ਬੈਕਫੋਰਡ ਤੇ ਆਉਣਾ ਪਿਆ ਖਾਸ ਕਰਕੇ ਤਰਨਤਾਰ ਜਿਮਨੀ ਚੌਂ ਦੇ ਵਿੱਚ ਸੀ ਭਾਈ ਚਾਰਾ ਵੀ ਕਾਂਗਰਸ ਪਾਰਟੀ ਤੋਂ ਕਾਫੀ ਖਫਾ ਹੋ ਚੁੱਕਾ ਸੀ ਹਾਲਾਂਕਿ ਮਰਹੂਮ ਬੂਟਾ ਸਿੰਘ ਬਹੁਤ ਹੀ ਕਾਬਲ ਇੱਕ ਸਿਆਸੀ ਲੀਡਰ ਦੇ ਤੌਰ ਤੇ ਉਹ ਸਾਬਤ ਹੋਏ ਨੇ ਪੋਲਿਟਿਕਸ ਤੋਂ ਤੋਂ ਪਹਿਲਾਂ ਉਹ ਪ੍ਰੋਫੈਸਰ ਸਨ ਪੀ ਐਚ ਡੀ ਸਨ ਐਮ ਪੀ ਕਈ ਦਫਾ ਬਣੇ ਸੀ ਦੇਸ਼ ਦੇ ਉਹ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਨੇ ਤੇ ਜਿਹੀ ਟਿੱਪਣੀ ਨੂੰ ਲੈ ਕੇ ਇਹ ਰਾਜਾ ਮਰਿੰਦਰ ਸਿੰਘ ਵੜਿੰਗ ਬੁਰੀ ਤਰ੍ਹਾਂ ਵਿਵਾਦਾਂ ਵਿੱਚ ਘਿਰ ਗਏ ਸੀ ਉਸ ਤੋਂ ਬਾਅਦ ਐਸ ਸੀ ਕਮਿਸ਼ਨ ਦੇ ਚੇਅਰਮੈਨ ਜਸਬੀ ਸਿੰਘ ਗੜੀ ਹੋਣਾ ਵੱਲੋਂ ਵੀ ਅਖਬਾਰਾਂ ਦੇ ਆਧਾਰ ਤੇ ਸੂ ਮੋਟੂ ਲੈਂਦੇ ਹੋਏ ਰਾਜਾ ਮਰਿੰਦਰ ਸਿੰਘ ਵੜਿੰਗ ਨੂੰ ਤਲਬ ਕਰ ਲਿਆ ਗਿਆ ਸੀ ਤੇ ਨਾਲ ਦੀ ਨਾਲ ਇਲੈਕਸ਼ਨ ਅਬਜ਼ਰਵਰ ਜਿਹੜੇ ਨੇ ਉਹਨਾਂ ਕੋ ਵੀ ਰਿਪੋਰਟ ਮੰਗ ਲਈ ਸੀ ਤਰਨਤਾਰ ਦੇ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਕੋਲ ਵੀ ਰਿਪੋਰਟ ਮੰਗੀ ਸੀ ਤੇ ਉਸ ਤੋਂ ਬਾਅਦ ਮਰਹੂਮ ਬੂਟਾ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਦੇ ਖਿਲਾਫ ਮਕਦਮਾ ਵੀ ਦਰਜ ਕਰਵਾ ਲਿਆ ਗਿਆ ਸੀ ਹਾਲਾਂਕਿ ਭਾਰਤੀ ਚੋਣ ਕਮਿਸ਼ਨ ਵੱਲੋਂ ਵੀ ਕਿਹਾ ਗਿਆ ਸੀ ਕਿ ਐਸਸੀ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰ ਸਕਦਾ ਲੇਕਿਨ ਇਸ ਦੇ ਬਾਵਜੂਦ ਸੂਬਾ ਐਸਸੀ ਕਮਿਸ਼ਨ ਵੱਲੋਂ ਦਖਲਅੰਦਾਜ਼ੀ ਜਿਹੜੀ ਆ ਲਗਾਤਾਰ جاری ਸੀ ਵਾਰ-ਵਾਰ ਰਿਪੋਰਟਾਂ ਮੰਗ ਰਹੀ ਸੀ ਹਾਲਾਂਕਿ ਰਾਜਾ ਮਰਿੰਦਰ ਸਿੰਘ ਵੜਿੰਗ ਦੇ ਖਿਲਾਫ ਮਕਦਮਾ ਮੀਂਂਦਰਜ ਹੋ ਚੁੱਕਾ ਸੀ ਉਸ ਤੋਂ ਬਾਅਦ ਰਾਜਾ ਮਰਿੰਦਰ ਸਿੰਘ ਵੜਿੰਗ ਹੁਣੀ ਹਾਈ ਕੋਰਟ ਵਿੱਚ ਜਾਂਦੇ ਨੇ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਜਿਹਦੇ ਵਿੱਚ ਸਾਫ਼ ਸਪਸ਼ਟ ਰੂਪ ਦੇ ਵਿੱਚ ਐਸੇ ਕਮਿਸ਼ਨ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਦ ਮਕਦਮਾ ਦਰਜ ਹੋ ਗਿਆ ਤਾਂ ਤੁਸੀਂ ਇਸ ਮਸਲੇ ਦੇ ਵਿੱਚ ਜਿਹੜੀ ਹੈ ਇੰਟਰਵਿਊ ਨਹੀਂ ਕਰ ਸਕਦੇ ਜਿੱਥੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਨੂੰ ਰਾਹਤ ਉੱਥੇ ਰਾਜਾ ਮਰਿੰਦਰ ਸਿੰਘ ਵੜਿੰਗ ਨੂੰ ਵੀ ਵੱਡੀ ਰਾਹਤ ਮਿਲੀ ਹੈ ਕਿਉਂਕਿ ਵਾਰ-ਵਾਰ ਐਸੇ ਕਮਿਸ਼ਨ ਵੱਲੋਂ ਉਨ੍ਹਾਂ ਤਲਬ ਜਿਹੜਾ ਬਾਕੀ ਕੀਤਾ ਜਾ ਰਿਹਾ ਸੀ ਤੇ ਵਾਰ-ਵਾਰ ਰਿਪੋਰਟਾਂ ਮੰਗੀਆਂ ਜਾ ਰਹੀਆਂ ਸੀ ਤੇ ਉਸੇ ਮਸਲੇ ਦੇ ਵਿੱਚ ਹੀ ਰਾਜਾ ਮਰਿੰਦਰ ਸਿੰਘ ਵੜਿੰਗੋ ਹੋਣਾ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਿੱਥੋਂ ਉਹਨਾਂ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਹੈ ਫਿਲਹਾਲ ਸਾਨੂੰ ਦਿਓ ਅੱਗੇ ਇਸੇ ਤਰ੍ਹਾਂ ਦੇਖਦੇ ਰਹੋ ABC ਪੰਜਾਬ ਧੰਨਵਾਦ